ਇੱਕ ਪਾਸੇ ਵਿਜੀਲੈਂਸ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਲਗਾਤਾਰ 3 ਦਿਨ ਛਾਪੇਮਾਰੀ ਕੀਤੀ ਗਈ Bikram Majithia ਦੇ ਘਰ ਦੇ ਵਿੱਚ ਅਤੇ ਦੂਸਰੇ ਪਾਸੇ ਹਲਕਾ ਮਜੀਠੇ ਦੇ ਵਿੱਚ ਜਿਹੜਾ ਉਹਨਾਂ ਦਾ ਮੁੱਖ ਦਫ਼ਤਰ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ। ਹਾਲਾਂਕਿ ਪਹਿਲੇ ਦਿਨ ਦੀ ਜਿਹੜੀ ਕਾਰਵਾਈ ਰੁਕਵਾ ਦਿੱਤੀ ਗਈ ਸੀ, ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਤੇ Bikram Majithia ਦੇ ਵਕੀਲ ਅਰਸ਼ਦੀਪ ਸਿੰਘ ਕਲੇਰ ਹੋਣਾਂ ਵੱਲੋਂ ਵਿਜੀਲੈਂਸ ਨੂੰ ਛਾਪੇਮਾਰੀ ਅੱਧ ਵਿਚਕਾਰ ਛੱਡ ਕੇ ਜਾਣਾ ਪਿਆ, ਲੇਕਿਨ ਉਸ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੁਰੰਤ ਐਕਸ਼ਨ ਕਰਦਿਆਂ ਹੋਇਆਂ ਵਿਜੀਲੈਂਸ ਨੂੰ ਪਰਮਿਸ਼ਨ ਮਿਲ ਗਈ ਮੋਹਾਲੀ ਦੀ ਅਦਾਲਤ ਵੱਲੋਂ। ਲਗਾਤਾਰ 3 ਦਿਨ ਛਾਪੇਮਾਰੀ ਕੀਤੀ ਗਈ। ਤਿੰਨਾਂ ਦਿਨਾਂ ਦੇ ਵਿੱਚ ਅੱਠ ਬੈਂਕਾਂ ਦੇ ਵਿੱਚ 12 ਖਾਤੇ ਮਿਲੇ। ਉਹਨਾਂ 12 ਖਾਤਿਆਂ ਦੇ ਵਿੱਚੋਂ 100 ਕਰੋੜ ਤੋਂ ਪਲੱਸ ਰਕਮ ਦਾ ਲੈਣ ਦੇਣ ਹੋਇਆ ਹੈ। ਲੈਣ ਦੇਣ ਉਹ ਵੀ ਫਰਜ਼ੀ ਕੰਪਨੀਆਂ ਤੋਂ, ਯਾਨੀ ਕਿ ਉਹ ਫਰਜ਼ੀ ਕੰਪਨੀਆਂ ਦੀ ਜੇਕਰ ਟ੍ਰਾਂਸੈਕਸ਼ਨਸ ਉਹਨਾਂ ਬੈਂਕਾਂ ਵੱਲੋਂ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਦੇ ਦਿੱਤੀ ਜਾਂਦੀ ਹੈ, ਤਾਂ Bikram Majithia ਦਾ ਬਚਣਾ ਜਿਹੜਾ ਹੈ ਮੁਸ਼ਕਲ ਹੋ ਜਾਵੇਗਾ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਭਈ ਨਸ਼ੇ ਦੇ ਜਰਨੈਲਾਂ ਨੂੰ ਮਾਫੀ ਨਹੀਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਨਸ਼ੇ ਦੇ ਜਰਨੈਲਾਂ ਤੇ ਕਿਸੇ ਵੀ ਤਰ੍ਹਾਂ ਦਾ ਰਹਿਮ ਨਹੀਂ ਕੀਤਾ ਜਾਵੇਗਾ। ਇੱਕ ਤਾਂ ਤੁਹਾਨੂੰ ਵੋਟਾਂ ਪਾ ਕੇ ਸੱਤਾ ਦੇ ਵਿੱਚ ਲਿਆਉਂਦੇ ਨੇ ਤੇ ਦੂਸਰੇ ਪਾਸੇ ਤੁਸੀਂ ਜਦੋਂ ਸੱਤਾ ਦੇ ਵਿੱਚ ਆ ਜਾਂਦੇ ਹੋ, ਤੁਸੀਂ ਨਸ਼ਾ ਤਸਕਰੀ ਕਰਦੇ ਹੋ। ਤੁਸੀਂ ਪੰਜਾਬ ਦੀ ਜਵਾਨੀ ਖਤਮ ਕੀਤੀ ਹੈ। ਤੁਸੀਂ ਪੰਜਾਬ ਦੀਆਂ ਮਾਵਾਂ ਭੈਣਾਂ ਦੀਆਂ ਰੰਗ ਬਰੰਗੀਆਂ ਚੁੰਨੀਆਂ ਚਿੱਟੀਆਂ ਕੀਤੀਆਂ ਨੇ। ਤੁਸੀਂ ਘਰਾਂ ਦੇ ਵਿੱਚ ਸੱਥਰ ਵਿਛਾਏ ਨੇ। ਸਿੱਧਾ ਟਾਰਗੇਟ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Bikram Majithia ਨੂੰ। ਉਹਨਾਂ ਨੇ ਕਿਹਾ ਕਿ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਕਹਾਉਣ ਵਾਲੇ, ਇਹ ਮਾਝੇ ਦੇ ਜਰਨੈਲ ਨਹੀਂ। ਜਿਹੜੇ ਜਰਨੈਲ ਹੁੰਦੇ ਨੇ, ਉਹ ਪਾਰਟੀ ਦੇ ਨਾਲ ਵਫਾਦਾਰ ਹੁੰਦੇ ਨੇ, ਉਹ ਕੌਮ ਦੇ ਨਾਲ ਵਫਾਦਾਰ ਹੁੰਦੇ ਨੇ, ਉਹ ਪੰਜਾਬ ਦੀ ਧਰਤੀ ਦੇ ਨਾਲ ਵਫਾਦਾਰ ਹੁੰਦੇ ਨੇ। ਲੇਕਿਨ ਇਹਨਾਂ ਵੱਲੋਂ ਜ਼ਹਿਰ ਬੀਜਿਆ ਗਿਆ, ਇਹਨਾਂ ਵੱਲੋਂ ਮੌਤ ਬੀਜੀ ਗਈ ਤੇ ਇਹਨਾਂ ਉੱਤੇ ਕੋਈ ਰਹਿਮ ਨਹੀਂ। ਜਿਹੜੇ ਕਹਿੰਦੇ ਸੀ ਕਿ ਭਗਵੰਤ ਮਾਨਾ ਤੇਰੀਆਂ ਚੀਕਾਂ ਚੋਂ ਕਢਵਾ ਦਿਆਂਗੇ, ਜਿਹੜੇ ਕਹਿੰਦੇ ਸੀ ਕਿ ਜਿਹੜੇ ਮੁੱਛਾਂ ਨੂੰ ਤਾਅ ਦਿੰਦੇ ਸੀ, ਪੱਟਾਂ ਤੇ ਥਾਪੀਆਂ ਮਾਰਦੇ ਸੀ, ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਮਰਗੜ੍ਹ ਜਦੋਂ ਤਹਿਸੀਲਾਂ ਦੇ ਨੀਂਹ ਨੀਂਹ ਪੱਥਰ ਰੱਖੇ ਜਾ ਰਹੇ ਸੀ ਤੇ ਉੱਥੋਂ ਐਲਾਨ ਕੀਤਾ। ਉਹਨੇ ਕਿਹਾ, ਨਸ਼ੇ ਦੇ ਸੁਦਾਗਰਾਂ ਨੂੰ, ਨਸ਼ੇ ਦੇ ਜਰਨੈਲਾਂ ਨੂੰ ਪੰਜਾਬ ਸਰਕਾਰ ਨਹੀਂ ਬਖਸ਼ੇਗੀ, ਉਹਨਾਂ ਉੱਤੇ ਕੋਈ ਰਹਿਮ ਨਹੀਂ, ਕਿਉਂਕਿ ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਬਚਾਇਆ ਨਹੀਂ, ਉਹਨਾਂ ਨੇ ਪੰਜਾਬ ਦੀ ਜਵਾਨੀ ਨੂੰ ਮਾਰਿਆ ਹੈ ਚੰਦ ਪੈਸਿਆਂ ਦੀ ਖਾਤਰ, ਆਪਣੀ ਚੌਧਰ ਚਮਕਾਉਣ ਦੀ ਖਾਤਰ। ਉਹਨੇ ਕਿਹਾ ਕਿ ਜਿਹੜੇ ਲੋਕ ਕਹਿੰਦੇ ਨੇ ਕਿ Bikram Majithia ਸਹੀ ਨੇ, ਉਹ ਸਾਡੇ ਸਾਹਮਣੇ ਆਉਣ, ਅਸੀਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿਆਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਮਰਗੜ੍ਹ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਜਿਹੜੇ ਮਾਝੇ ਦੇ ਜਰਨੈਲ ਨੇ, ਉਹ ਕੌਮ ਦੀ ਰਖਵਾਲੀ ਕਰਦੇ ਨੇ, ਉਹ ਲੋਕਾਂ ਦੀ ਗੱਲ ਕਰਦੇ ਨੇ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਪਣੇ ਆਪ ਨੂੰ ਮਾਝੇ ਦੇ ਜਰਨੈਲ ਅਖਵਾਉਂਦੇ ਸੀ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਪਏ ਨੇ, ਕਿਉਂਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਆੜ ਦੇ ਵਿੱਚ ਆ ਕੇ ਚਿੱਟਾ ਪਾਣੀ ਵਾਂਗੂ ਵੇਚਿਆ, ਲੋਕਾਂ ਦੇ ਘਰਾਂ ਦੇ ਵਿੱਚ ਮੌਤ ਦੇ ਸੱਥਰ ਵਿਛਾਏ। ਇਹਨਾਂ ਲੋਕਾਂ ਨੂੰ ਮਾਫੀ ਨਹੀਂ, ਇਹਨਾਂ ਲੋਕਾਂ ਤੇ ਵੱਡੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਨੇ, ਇਹਨਾਂ ਨੇ ਕਾਨੂੰਨ ਨੂੰ ਆਪਣੀ ਜੇਬ 'ਚ ਪਾਇਆ ਸੀ, ਧਮਕਾਇਆ ਸੀ, ਰੱਜ ਕੇ ਇਹਨਾਂ ਵੱਲੋਂ ਗੁੰਡਾਗਰਦੀ ਕੀਤੀ ਗਈ ਆਪਣੇ ਰਾਜ ਦੇ ਵਿੱਚ ਤੇ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਗਈ ਨਸ਼ਾ ਵੇਚ ਕੇ। ਕਿਉਂਕਿ ਜੇ ਗੱਲ ਕਰੀਏ ਬੋਨੀ ਅਜਨਾਲਾ, ਤਲਵੀਰ ਗਿੱਲ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਅਤੇ ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਨ ਸਿੰਘ, ਬਿੱਟੂ ਔਲਖ ਅਤੇ ਹੋਰ ਕਈ ਆਗੂਆਂ ਵੱਲੋਂ ਵਾਰ-ਵਾਰ Bikram Majithia ਦੇ ਵਿਰੁੱਧ ਗਵਾਹੀਆਂ ਦਿੱਤੀਆਂ ਜਾ ਰਹੀਆਂ ਨੇ। ਜੇਕਰ ਅਜਿਹਾ ਹੋਇਆ ਤਾਂ Bikram Majithia ਦਾ ਜੇਲ੍ਹ ਦੇ ਵਿੱਚੋਂ ਆਉਣਾ ਵੱਡੇ ਪੱਧਰ ਤੇ ਮੁਸ਼ਕਲ ਹੋ ਜਾਵੇਗਾ। ਹਾਲਾਂਕਿ ਅਰਸ਼ਦੀਪ ਸਿੰਘ ਕਲੇਰ ਅਤੇ Bikram Majithia ਦੇ ਵਕੀਲਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ Bikram Majithia ਨਿਰਦੋਸ਼ ਨੇ, ਆਮਦਨ ਤੋਂ ਵੱਧ ਉਹਨਾਂ ਨੇ ਜਾਇਦਾਦ ਨਹੀਂ ਬਣਾਈ। ਲੇਕਿਨ ਮਜੀਠੀਆ ਅਤੇ ਮਜੀਠੀਆ ਦਾ ਮਾਤਾ ਪਿਤਾ ਗਨੀਵ ਕੌਰ ਮਜੀਠੀਆ, ਇਹਨਾਂ ਦੇ ਸਾਲਾ ਸਾਹਿਬ ਸਾਰੇ ਇਸ ਕੰਮ ਦੇ ਵਿੱਚ ਇਨਵੋਲਵ ਨੇ। ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜਿਹੜੇ ਸਬੂਤ, ਜਿਹੜੇ ਤੱਥ, ਜਿਹੜੇ ਹਵਾਲੇ ਸਾਡੇ ਸਾਹਮਣੇ ਆਏ ਨੇ, ਉਹਨਾਂ ਤੱਥਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ Bikram Majithia ਤੇ, ਤੇ Bikram Majithia ਦੀ ਅਸੀਂ ਤਹਿ ਤੱਕ ਜਾਵਾਂਗੇ, ਧੁਰ ਤੱਕ ਜਾਵਾਂਗੇ ਕਿ ਇਸ ਨੇ ਕਿਹੜੇ ਕੰਮਾਂ ਨੂੰ ਕਿਵੇਂ ਅੰਜਾਮ ਦਿੱਤਾ। ਫਿਰ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਕਿ ਨਸ਼ਾ ਸੁਦਾਗਰਾਂ ਤੇ ਰਹਿਮ ਨਹੀਂ ਕੀਤਾ ਜਾਵੇਗਾ, ਨਾ ਤੇ ਸਿਰਹਾਣੇ ਦਿੱਤੇ ਜਾਣਗੇ, ਨਾ ਬੈੱਡ, ਨਾ ਏਸੀ, ਨਾ ਵਧੀਆ ਖਾਣਾ। ਜਿਹੜਾ ਆਮ ਕੈਦੀਆਂ ਨੂੰ ਨਾਭੇ ਦੀ ਨਵੀਂ ਜੇਲ੍ਹ ਦੇ ਵਿੱਚ ਖਾਣਾ ਮਿਲਦਾ ਹੈ, ਉਹੀ ਖਾਣਾ Bikram Majithia ਨੂੰ ਖਾਣਾ ਪਵੇਗਾ। ਤੁਸੀਂ ਕੌਮ ਨੂੰ ਲੁੱਟਿਆ ਵੀ ਹੈ, ਕੁੱਟਿਆ ਵੀ ਹੈ ਅਤੇ ਨਸ਼ਾ ਵੀ ਵੇਚਿਆ ਹੈ। ਧੰਨਵਾਦ।